ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ, ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਵੇਂ ਸੂਟ, ਬਿਲਕੁਲ ਟ੍ਰੈਂਡ ਦੇ ਵਿੱਚ ਹੈ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸੂਟ ਨੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਤੁਸੀਂ ਦੇ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਮਸ਼ੀਨ ਵਰਕ, ਹੈਂਡ ਵਰਕ ਜਾਂ ਆਰੀ ਵਰਕ ਕੋਈ ਵੀ ਵਰਕ ਕਰਵਾਉਣਾ ਹੋਵੇ, ਆਪਾਂ ਨੂੰ ਫੋਟੋ ਆਪਣੀ ਭੇਜ ਕੇ ਜਾਂ ਆਪਾਂ ਤੋਂ ਡਿਜ਼ਾਈਨ ਮੰਗਵਾ ਕੇ ਉਹ ਵਰਕ ਵੀ ਕਰਵਾ ਸਕਦੇ ਨੇ। ਆਪਣੇ ਕੋਲੇ ਪਲੇਨ ਸਟੱਫ ਵੀ ਹੈ, ਜਿੱਦਾਂ ਦੇ ਵੀ ਤੁਸੀਂ ਸਟੱਫ ਤੇ ਕਹੋਗੇ ਆਪਾਂ ਉਦਾਂ ਦਾ ਹੀ ਤੁਹਾਨੂੰ ਸਟੱਫ ਦੇਵਾਂਗੇ ਤੇ ਵਰਕ ਵੀ ਕਰਕੇ ਦੇਵਾਂਗੇ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ ਤੇ ਦਿਖਾਉਣੇ ਆ ਤੁਹਾਨੂੰ ਸੂਟ। ਸੂਟ ਆਪਾਂ ਲੈ ਕੇ ਆਏ ਹਾਂ ਜੀ ਆਰੀ ਵਰਕ ਦੇ, ਬਹੁਤ ਸੋਹਣੇ ਸੂਟ ਨੇ ਜੀ ਤੇ ਰੇਟ ਵੀ ਰੀਜਨੇਬਲ ਆ। ਤੇ ਜੇ ਤੁਸੀਂ ਇਹਦੇ ਵਿੱਚ ਆਪਣਾ ਦੁਪੱਟਾ ਵੀ ਨਾਲ ਲੈਣਾ ਹੋਇਆ, ਵਿਦਆਊਟ ਦੁਪੱਟੇ ਤੋਂ ਰਹਿਣਗੇ। ਜੇ ਦੁਪੱਟਾ ਵੀ ਤੁਸੀਂ ਲੈਣਾਗਾ, ਉਹਦੇ ਲਈ ਤੁਸੀਂ ਆਪਣਾ ਆਰਡਰ ਦੇ ਦਿਓ, ਦੁਪੱਟਾ ਆਪਾਂ ਟਾਈ ਡਾਈ ਕਰਵਾ ਕੇ ਦੇਵਾਂਗੇ ਤੁਹਾਨੂੰ। ਤੇ ਸਾਰੇ ਬ੍ਰਾਂਡਡ ਸੂਟ ਰਹਿਣਗੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਆਰੀ ਵਰਕ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ। ਤੇ ਪਿਓਰ ਦੇ ਵਿੱਚ, ਜਿਹੜਾ ਪਿਓਰ ਆਪਣੇ ਜੋਰਜਟ ਦੇ ਵਿੱਚ ਇਹ ਸਟੱਫ ਹੈਗਾ ਤੇ ਪਿਓਰ ਜੋਰਜਟ ਵੀ ਕਹਿ ਦਿੰਦੇ ਆ ਇਹਨੂੰ ਤੇ ਇਹਨੂੰ ਬੰਬਰ ਵੀ ਕਹਿ ਦਿੰਦੇ ਆ ਜੀ। ਉਹ ਵਾਲਾ ਸਟੱਫ ਆ ਜੀ, ਜਿਹਨੂੰ ਬੰਬਰ ਵੀ ਵਿੱਚ ਭੈਣਾਂ ਬੰਬਰ ਕਹਿੰਦੀਆਂ ਨੇ, ਵਿੱਚ ਪਿਓਰ ਜੋਰਜਟ ਕਹਿੰਦੀਆਂ। ਜਿਵੇਂ ਜੇ ਲੋਟ ਲੱਗਦਾ, ਸਾਰੇ ਆਪੋ ਆਪਣਾ ਨਾਮ ਆ ਜਿਹੜਾ ਰੱਖ ਲੈਂਦੇ ਨੇ। ਤੇ ਲਓ ਜੀ, ਦੇਖ ਸਕਦੇ ਹੋਗੇ, ਆਹ ਜਿਹੜਾ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇਦਾਂ ਇਹਦਾ ਵਰਕ ਆਊਗਾ ਜੀ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਭਾਰੀ ਭਾਰੀ ਸੂਟ ਲੱਗ ਰਿਹਾਗਾ। ਤੇ ਜਿੱਥੇ ਵੀ ਮਰਜ਼ੀ ਤੁਸੀਂ ਇਹ ਸੂਟ ਲੈਸ ਵਗੈਰਾ ਨਾਲ ਜੇ ਕੋਈ ਐਡ ਕਰਨੀ ਹੋਵੇ, ਜਿੱਥੇ ਮਰਜ਼ੀ ਤੁਸੀਂ ਇਹ ਸੂਟ ਆਪਣਾ ਪਾ ਸਕਦੇ ਹੋ ਜੀ। ਤੇ ਆਹ ਵਾਲੀ ਇਹਦੀ ਬਾਟਮ ਆ ਜੀ, ਪਿਓਰ ਮਸਲੀਨ ਦੀ ਇਹਦੇ ਨਾਲ ਬਾਟਮ ਰਹੂਗੀ। ਸਾਰੇ ਸੂਟ ਬ੍ਰਾਂਡ ਦੇ ਰਹਿਣਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਇਹਦੇ ਚ ਦੋ ਡਿਜ਼ਾਈਨ ਨੇ, ਅਲੱਗ-ਅਲੱਗ ਨੇ। ਪਹਿਲਾਂ ਕਲਰ ਦਿਖਾਉਣੇ ਤੁਹਾਨੂੰ, ਇਹਦੇ ਵਿੱਚ ਦੋ ਕਲਰ ਨੇ। ਲਓ ਜੀ, ਦੇਖ ਸਕਦੇ ਹੋ, ਇਹ ਹੈਗਾ ਮੋਰ ਪੰਖੀਆ ਕਲਰ ਆ। ਬਹੁਤ ਸੋਹਣਾ ਸੂਟ ਹੈਗਾ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ। ਸਾਰੇ 'ਚ ਵਰਕ ਆ, ਕੋਈ ਵਰਕ ਇੱਧੜਨ ਦਾ ਜਾਂ ਕੋਈ ਵੀ ਖਰਾਬ ਹੋਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ ਤੇ ਸਾਰੇ ਬ੍ਰਾਂਡਡ ਸੂਟ ਰਹਿਣਗੇ ਜੀ, ਜਿਵੇਂ ਤੁਹਾਨੂੰ ਦੱਸਿਆਗਾ। ਤੇ ਆਹ ਇਹਦੀ ਬਾਟਮ ਰਹੂਗੀ ਜੀ, ਪਿਓਰ ਮਸਲੀਨ ਦੀ ਬਾਟਮ ਹੈਗੀ, 2.5-2.5 ਮੀਟਰ ਸਟੱਫ ਹੈਗਾ, 2.5 ਮੀਟਰ ਬਾਟਮ ਆ, 2.5 ਮੀਟਰ ਹੀ ਆਪਣਾ ਜੈਂਪਰ ਹੈਗਾ।
ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਦਿਓ ਜੀ। ਅਗਲਾ ਸੂਟ ਇਹ ਹੈਗਾ ਜੀ ਮਹਿੰਦੀ ਕਲਰ ਦੇ ਵਿੱਚ। ਉਹ ਦੋਨੇ ਸੇਮ ਡਿਜ਼ਾਈਨ ਸੀ, ਇਹ ਅਲੱਗ ਡਿਜ਼ਾਈਨ ਹੈਗਾ ਜੀ। ਇਹ ਵੀ ਬਹੁਤ ਸੋਹਣਾ ਹੈਗਾ। 1450 ਰੁਪਿਆ ਪ੍ਰਾਈਜ਼ ਹੈ ਜੀ ਸੂਟ ਦਾ। 1450 ਰੁਪਿਆ ਪ੍ਰਾਈਜ਼ ਹੈ ਜੀ ਸੂਟ ਦਾ। ਤੇ ਪਿਓਰ ਬੰਬਰ ਦੇ ਵਿੱਚ ਵੀ ਕਹਿ ਦਿੰਦੇ ਆ ਇਹਨੂੰ, ਪਿਊਰ ਜੌਰਜੈਟ। ਵੈਸੇ ਹੈ ਸੂਟ ਬੰਬਰ ਦਾ ਹੀ ਹੈ, ਜਿਵੇਂ ਪਹਿਲਾਂ ਸੂਟ ਆਉਂਦੇ ਹੁੰਦੇ ਸੀ ਪੁਰਾਣੇ ਬੰਬਰ ਦੇ, ਉਦਾਂ ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਸੌਫਟ ਆ, ਕੋਈ ਇਹਦੇ ਨਾਲ ਐ ਨਹੀਂ ਹੈਗਾ ਵੀ ਤੁਹਾਡੇ ਆਪਣੇ ਪਿੰਡੇ ਤੇ ਜਿਹੜਾ ਲੜਨ ਲੱਗ ਜਾਂਦਾ ਕਈ ਵਾਰੀ ਕੱਪੜਾ, ਉਹ ਕੱਪੜਾ ਨਹੀਂ, ਬਿਲਕੁਲ ਪਾਏ ਦਾ ਪਤਾ ਵੀ ਨਹੀਂ ਲੱਗਣਾ। ਬਹੁਤ ਹਲਕਾ ਹਲਕਾ ਸਟੱਫ ਹੈ। ਆਰੀ ਵਰਕ ਦੇ ਸੂਟ ਨੇ, ਬੰਬਰ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਨੇ। ਆ ਇਹਦਾ ਮਹਿੰਦੀ ਕਲਰ ਦੀ ਬਾਟਮ ਆ ਜੀ। ਜੇ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। 1450 ਰੁਪਏ ਦਾ ਪ੍ਰਾਈਸ ਰਹੂਗਾ। ਅੱਜ ਤਾਂ ਬਹੁਤ ਦਿੱਕਤ ਆ ਰਹੀ ਹੈ, ਬੜੇ ਦਿਨਾਂ ਬਾਅਦ ਵੀਡੀਓ ਬਣਾਈ ਹੈ। ਹਾਂਜੀ, ਅਗਲਾ ਹੈਗਾ ਜੀ ਆਹ ਵਾਲਾ ਕਲਰ। ਬੈਕ ਤੋਂ ਜ਼ਿਆਦਾ ਦਿਸਦਾ ਹੈਗਾ, ਬੈਕ ਤੋਂ ਜ਼ਿਆਦਾ ਪਤਾ ਲੱਗਦਾ ਵੀ ਵਰਕ ਹੋਇਆ ਹੋਇਆਗਾ, ਫਰੰਟ ਤੋਂ ਘੱਟ ਪਤਾ ਲੱਗਦਾ ਜੀ।
ਨਹੀਂ, ਬਹੁਤ ਹੀ।
ਨਹੀਂ, ਦਿਸਦਾ ਤਾਂ ਹੈਗਾ, ਉਹ ਗੱਲ ਕਰਦੇ ਵੀ ਉਹਦੇ ਤੇ ਜ਼ਿਆਦਾ ਨਹੀਂ ਚਮਕਦਾ, ਉਹਦੇ ਕੱਲਾ ਜਿਹਾ ਕਲਰ ਆ ਜਾਂਦਾ ਬੈਕ ਸਾਈਡ ਤੇ ਵਾਈਟ। ਲਓ ਜੀ, ਆਹ ਵਾਲੀ ਇਹਦੀ ਸਲਵਾਰ ਹੈ ਜੀ। ਗਾਜਰੀ ਜਿਹਾ ਸ਼ੇਡ ਹੈ ਜੀ ਇਹ ਵਾਲਾ, ਅਨੀਅਨ ਸ਼ੇਡ ਕਹਿ ਦਿੰਦਾ ਜਿਹੜਾ, ਉਹ ਵਾਲਾ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਦੇ ਸਕਦੇ ਹੋਗੇ। 1450 ਰੁਪਏ ਪ੍ਰਾਈਸ ਸੀਗਾ ਜੀ, ਜਿਹੜੇ ਆਪਾਂ ਪਹਿਲਾਂ ਸੂਟ ਦਿਖਾ ਚੁੱਕੇ ਹਾਂ ਤੁਹਾਨੂੰ। ਤੇ ਅਗਲੇ ਦੇ ਜਿਹੜੇ ਦਿਖਾਉਣ ਜਾ ਰਹੇ ਹਾਂ, ਇਹਦਾ ਥੋੜਾ ਜਿਹਾ ਡਿਫਰੈਂਟ ਹੈਗਾ, ਕਲਰ ਸੇਮ ਹੀ, ਆਹ ਸੌਰੀ, ਵਰਕ ਸੇਮ ਹੀ ਹੈ ਜੀ ਇਹਨਾਂ ਦੇ ਉੱਪਰ ਵੀ, ਬਟ ਇਹਨਾਂ ਦੇ ਨਾਲ ਸਲਵਾਰਾਂ ਨੇ ਜਿਹੜੀਆਂ ਉਹ ਕਾਟਨ ਦੀਆਂ ਲੱਗੀਆਂ ਹੋਈਆਂ ਨੇ।
ਇਹ ਵੀ ਕਾਟਨ, ਸ਼ਰਟ ਵੀ ਕਾਟਨ।
ਹਾਂ, ਸੌਰੀ, ਇਹ ਜਿਹੜਾ ਸਟੱਫ ਹੈ ਕਾਟਨ ਦਾ ਹੀ ਹੈ ਜੀ, ਸ਼ਰਟ ਵੀ ਕਾਟਨ ਦੀ ਹੋਈ ਆ ਤੇ ਸਟੱਫ ਬਹੁਤ ਸੋਹਣਾ ਗਾ, ਬ੍ਰਾਂਡਡ ਹੈਗਾ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਗਾ। ਕਲਰ ਬਹੁਤ ਸੋਹਣੇ ਆ ਜੀ। ਆਹ ਵਾਲਾ ਪੀਚ ਕਲਰ ਹੈਗਾ, ਜਿਹੜਾ ਤਾਂਬਾ ਪੀਚ ਜਿਹਾ ਹੁੰਦਾ ਉਹ ਵਾਲਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਲੱਗਿਆ।
ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ 1250 ਰਹੂਗਾ ਜੀ। ਇਹ ਸੂਟ ਦਾ ਪ੍ਰਾਈਸ 12.5। ਇਹਦੇ ਵਿੱਚ ਲਾਈਨਿੰਗ ਆ ਜਿਹੜੀ ਉਹ ਨਹੀਂ ਲੱਗਦੀ ਜੀ, ਤੇ ਉਹ ਸੂਟ ਦੇ ਜਿਹੜਾ ਪਹਿਲਾਂ ਦਿਖਾਏ ਨੇ ਉਹਨਾਂ ਦੇ ਵਿੱਚ ਲਾਈਨਿੰਗ ਲੱਗੂਗੀ। ਇਹ ਵਿਦਆਊਟ ਲਾਈਨਿੰਗ ਤੋਂ ਬਣੂਗਾ ਜੀ ਸੂਟ।
ਉਹਦੀ ਵੀ ਕੱਲੀ ਸ਼ਰਟ 'ਚ ਹੀ ਲੱਗੂ।
ਸ਼ਰਟ ਉਹਨਾਂ ਦੇ ਇਕੱਲੀਆਂ, ਜਿਹੜੀਆਂ ਆਹ ਵਾਲੀਆਂ ਕੱਲੀਆਂ ਸ਼ਰਟਾਂ ਦੇ ਵਿੱਚ ਹੀ ਲਾਈਨਿੰਗ ਲੱਗੂਗੀ, ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ। ਬਾਕੀ ਕਈ ਭੈਣਾਂ ਤਾਂ ਪਾਉਂਦੀਆਂ ਨਹੀਂ, ਬਟ ਕਈ ਵਾਰੀ ਨਹੀਂ, ਜਿਹਨਾਂ ਨੂੰ ਨਹੀਂ ਲੋੜ ਹੈ ਉਹ ਨਹੀਂ ਵੀ ਲਗਾ ਸਕਦਾ ਵੀ ਲੈਸ ਆਪਣਾ ਉਹ, ਸੌਰੀ, ਆਪਣੀ
ਲਾਈਨਿੰਗ।
ਲਾਈਨਿੰਗ। ਅੱਜ ਤਾਂ ਪਤਾ ਨਹੀਂ ਕੀ ਹੋ ਰਿਹਾ। ਤੇ ਅੱਗੇ ਦਿਖਾਉਣੇ ਆ ਜੀ ਅਗਲਾ ਕਲਰ ਤੁਹਾਨੂੰ। ਅਗਲਾ ਕਲਰ ਹੈਗਾ ਜੀ ਪਿੰਕ। ਲਓ ਜੀ, ਅਗਲਾ ਕਲਰ ਪਿੰਕ ਹੈਗਾ। ਇਹਦੇ ਵਿੱਚ 3D shade ਜਿਹੇ ਵੀ ਬਣੇ ਹੋਏ ਨੇ, ਬਾਟਮ ਦੇ ਵਿੱਚ ਵੀ ਉਦਾਂ ਹੀ ਬਣਿਆ ਹੋਇਆ ਹੈਗਾ। ਬਹੁਤ ਸੋਹਣੇ ਸੂਟ ਨੇ ਜੀ ਇਹ ਵੀ। 1250 ਰੁਪਏ ਪ੍ਰਾਈਸ ਹੈ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਦਿਓ ਜੀ। ਤੇ ਅਗਲਾ ਸੂਟ ਤੁਹਾਨੂੰ ਦਿਖਾਉਣੇ ਵਰਕ ਕਰਾਉਣ ਵਾਸਤੇ ਬਨਾਰਸ ਦੇ ਸੂਟ ਨੇ, ਬਨਾਰਸੀ। ਇਹ ਬਨਾਰਸੀ ਸੂਟ ਨੇ ਜੀ, ਇਹਨਾਂ ਦਾ ਪ੍ਰਾਈਸ ਬਹੁਤ ਘੱਟ ਹੈਗਾ ਤੇ ਭੈਣਾਂ ਮੰਗਵਾ ਸਕਦੀਆਂ ਨੇ ਜੀ। ਵਰਕ ਜੇ ਤੁਸੀਂ ਇੱਥੋਂ ਕਰਵਾ ਕੇ ਲੈਣਾ ਚਾਹੋ, ਇਦਾਂ ਵੀ ਲੈ ਸਕਦੇ ਹੋ। ਜੇ ਆਪਣੇ ਘਰੇ ਮੰਗਵਾਉਣਾ, ਪਲੇਨ ਪਲੇਨ ਇਦਾਂ ਹੀ ਬਣਾ ਕੇ ਪਾਉਣਾ, ਇਦਾਂ ਵੀ ਪਾ ਸਕਦੇ ਹੋ। ਜੇ ਕੋਈ ਤੁਸੀਂ ਲੈਸ ਵਗੈਰਾ ਲਗਾਉਣੀ ਆ, ਉਹ ਵੀ ਲਗਾ ਸਕਦੇ ਹੋ ਜੀ। ਇਹ ਸੂਟ ਸ਼ਾਈਨਿੰਗ ਜੀ ਵਾਲਾ ਸੂਟ ਆ, ਬਹੁਤ ਸੋਹਣਾ ਬਨਾਰਸੀ, ਤੇ ਪ੍ਰਾਈਸ ਇਹਦਾ 500 ਰੁਪਏ ਜੀ। ਸ਼ਿਪਿੰਗ ਸਾਰੇ ਸੂਟਾਂ ਦੀ ਬਿਲਕੁਲ ਫ੍ਰੀ ਰਹੂਗੀ ਜੀ। ਕਿਸੇ ਸੂਟ ਦੀ ਸ਼ਿਪਿੰਗ ਸਭ ਦੀ ਫ੍ਰੀ ਹੈ। ਲਓ ਜੀ, ਆਹ ਵਾਲਾ ਹੈਗਾ ਫਰੋਜੀ ਜਿਹਾ ਕਲਰ, ਸੌਰੀ, ਸਰਦਈ ਜਿਹਾ ਕਲਰ ਆ, ਸਰਦਈ ਜਿਹਾ। ਕੈਮਰੇ 'ਚ ਹੋਰ ਆਉਂਦਾ। ਆ ਵੀ ਗਾਜਰੀ ਆ। ਆ ਕੈਮਰੇ 'ਚ ਹੋਰ ਵੀ ਕਲਰ ਆਉਂਦੇ ਹਨ, ਥੋੜਾ ਜਿਹਾ ਫਰਕ ਆਉਂਦਾ ਜੀ ਕੈਮਰੇ 'ਚ ਕਲਰਾਂ ਦਾ।
ਨਹੀਂ, ਇਹ ਤਾਂ ਸੇਮ ਆ ਰਹੇ।
ਆ ਸੇਮ ਆ, ਇਹ ਸੇਮ ਆ, ਫਰਕ
ਥੋੜਾ ਜਿਹਾ ਸਾਈਨ ਦਾ ਕਰਕੇ ਪੈਂਦਾ ਨਾ।
ਹਾਂ।
ਸਾਈਨ ਦਾ ਕਰਕੇ।
ਇਹ ਮਹਿੰਦੀ ਰੰਗਾ ਜਿਹਾ ਕਲਰ ਆ ਜੀ, ਲਾਈਟ ਮਹਿੰਦੀ ਕਲਰ ਜਿਹਾ। ਲਓ, ਅੱਜ ਤਾਂ ਕਲਰਾਂ ਦੀ ਵੀ ਕਨਫਿਊਜ਼ਨ ਆ। ਲਓ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। 500 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਦੇਖ ਸਕਦੇ ਹੋਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਸੂਟ ਕਿੱਦਾਂ ਲੱਗੇ। ਤੇ ਜਿਹੜਾ ਆਪਣਾ ਨੰਬਰ ਚੱਲ ਰਿਹਾ ਹੈਗਾ ਨੀਚੇ, ਉਹ ਨੰਬਰ ਤੇ ਤੁਸੀਂ ਆਪਣੇ ਆਰਡਰ ਆ ਜਿਹੜੇ ਦੇ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।